ਜਿਉਂ-ਜਿਉਂ ਪੰਜਾਬ ਦੇ ਵਿੱਚ 2024 ਦੀਆਂ ਚੋਣਾਂ ਨਜ਼ਦੀਕ ਆਉਂਦੀਆਂ ਜਾ ਰਹੀਆਂ ਨੇ, ਤਿਉਂ-ਤਿਉਂ ਪੰਜਾਬ ਦੇ ਵਿੱਚ ਵੱਡੇ ਸਿਆਸੀ ਸਮੀਕਰਨ ਬਦਲਦੇ ਦਿਖਾਈ ਦੇ ਰਹੇ ਨੇ, ਜਿਸ ਨੂੰ ਲੈ ਕੇ ਹੁਣ ਲੁਧਿਆਣਾ ਤੋਂ ਇੱਕ ਵੱਡੀ ਖਬਰ ਜਿਹੜੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਸੂਤਰਾਂ ਦੇ ਹਵਾਲੇ ਤੋਂ ਇਹੀ ਵੱਡੀ ਖਬਰ ਆ ਰਹੀ ਹੈ ਕਿ ਜਿਹੜੇ ਉੱਥੋਂ ਇਸ ਲੋਕ ਇਨਸਾਫ ਪਾਰਟੀ ਦੇ ਜਿਹੜੇ ਪ੍ਰਧਾਨ ਨੇ ਤੇ ਸਾਬਕਾ MLA ਵੀ ਰਹਿ ਚੁੱਕੇ ਨੇ Simarjit Bains, ਉਹ ਕਾਂਗਰਸ ਦਾ ਪੱਲਾ ਫੜਨ ਜਾ ਰਹੇ ਨੇ। ਇਹ ਚਰਚਾਵਾਂ ਲੱਗ ਪਈਆਂ ਨੇ ਕਿ ਕਾਂਗਰਸ ਉਹਨਾਂ ਨੂੰ ਲੁਧਿਆਣਾ ਸੀਟ ਦੇ ਉੱਤੋਂ ਚੋਣ ਲੜਾ ਸਕਦੀ ਹੈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜਿਵੇਂ ਰਵਨੀਤ ਬਿੱਟੂ ਹੋਰੀ ਪਾਰਟੀ ਛੱਡ ਕੇ BJP ਦੇ ਵਿੱਚ ਸ਼ਾਮਲ ਹੋ ਜਾਂਦੇ ਨੇ, ਉਸ ਤੋਂ ਬਾਅਦ ਕਾਂਗਰਸ ਦੇ ਲਈ ਇਹ ਸੀਟ ਸੀ ਜਿਹੜੀ ਉੱਥੋਂ ਜਿਹੜਾ ਉਹਨਾਂ ਦਾ ਜਿੱਤਿਆ ਹੋਇਆ ਉਮੀਦਵਾਰ ਸੀ ਲੋਕ ਸਭਾ ਦੇ ਵਿੱਚ 2019 ਦੇ ਵਿੱਚ ਰਵਨੀਤ ਬਿੱਟੂ, ਉਹ ਪਾਰਟੀ ਛੱਡ ਕੇ BJP ਦੇ ਪੱਲਾ ਫੜ ਲੈਂਦੇ ਨੇ ਤੇ ਉਸ ਤੋਂ ਬਾਅਦ ਹੁਣ ਇੱਥੋਂ ਕਾਂਗਰਸ ਦੇ ਵੱਲੋਂ ਲਗਾਤਾਰ ਇੱਕ ਅਜਿਹਾ ਚਿਹਰਾ ਜਿਹੜਾ ਲੱਭਿਆ ਜਾ ਰਿਹਾ ਸੀ, ਜਿਸ ਨੂੰ ਲੈ ਕੇ ਕਿ ਜਿਹੜਾ ਰਵਨੀਤ ਬਿੱਟੂ ਹੋਰਾਂ ਨੂੰ ਪੂਰੀ ਤਰ੍ਹਾਂ ਟੱਕਰ ਦੇ ਸਕੇ, ਜਿਸ ਦੇ ਹੁਣ ਚਰਚਾਵਾਂ ਇਹੀ ਲੱਗ ਪਈਆਂ ਨੇ ਕਿ Simarjit Bains ਅੱਜ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋ ਸਕਦੇ ਨੇ। ਫਿਲਹਾਲ ਕਦੋਂ ਕਾਂਗਰਸ ਦੇ ਵਿੱਚ ਜਦੋਂ ਅਸੀਂ Simarjit Bains ਹੋਰਾਂ ਦੇ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਦੇ ਵੱਲੋਂ ਹਾਲੇ ਕੋਈ ਜੇ ਕਹਿ ਲਈਏ ਕੋਈ ਜਵਾਬ ਨਹੀਂ ਦਿੱਤਾ ਗਿਆ, ਨਾ ਹੀ ਉਹਨਾਂ ਦੇ ਵੱਲੋਂ ਉਹਨਾਂ ਨਾਲ ਸੰਪਰਕ ਹੋ ਪਾਇਆ, ਕਿਉਂਕਿ Simarjit Bains ਹੋਰਾਂ ਦੇ ਨਾਲ ਜੇਕਰ ਉਹ ਕਾਂਗਰਸ ਤੋਂ ਲੜਦੇ ਨੇ ਤਾਂ ਕਿਤੇ ਨਾ ਕਿਤੇ ਮਜ਼ਬੂਤ ਦਾਅਵੇਦਾਰ ਜਿਹੜੇ ਆਪਣਾ ਲੁਧਿਆਣਾ ਸੀਟ ਤੋਂ ਨੇ ਉਹ ਮੰਨੇ ਜਾ ਰਹੇ ਨੇ, ਕਿਉਂਕਿ ਜਦੋਂ ਪਿਛਲੇ ਵਾਰ 2019 ਦੀਆਂ ਚੋਣਾਂ ਦੇ ਵਿੱਚ Simarjit Bains ਇਸ ਸੀਟ ਦੇ ਉੱਤੋਂ ਚੋਣ ਲੜਦੇ ਨੇ ਤਾਂ ਉਹ ਰਵਨੀਤ ਬਿੱਟੂ ਹੋਰਾਂ ਨੂੰ ਪੂਰੀ ਟੱਕਰ ਦਿੰਦੇ ਨੇ, ਜਦੋਂ ਕਿ ਰਵਨੀਤ ਬਿੱਟੂ ਹੋਰਾਂ ਦੀ ਜਿਹੜੀ ਉੱਥੋਂ ਦੀ ਸੀਟ ਸੀ ਉਹਨਾਂ ਨੇ 3 ਲੱਖ ਕੁਝ 23,000 ਦੇ ਲਗਭਗ ਜਿਹੜੀਆਂ ਵੋਟਾਂ ਲਈਆਂ ਸਨ ਤੇ ਉਸ ਤੋਂ ਬਾਅਦ 3 ਲੱਖ ਤੋਂ ਪਾਰ Simarjit Bains ਵੀ ਉੱਥੋਂ ਵੋਟਾਂ ਲੈਣ ਦੇ ਵਿੱਚ ਕਾਮਯਾਬ ਹੋਏ ਸਨ, ਪਰ ਉਹ ਸਿਰਫ ਆਪਣੀ ਪਾਰਟੀ ਦੇ ਵੱਲੋਂ ਹੀ ਚੋਣ ਦੇ ਮੈਦਾਨ ਦੇ ਵਿੱਚ ਸਨ। ਪਰ ਹੁਣ ਜੇਕਰ ਉਹ ਕਾਂਗਰਸ ਦੇ ਵੱਲੋਂ ਆਉਂਦੇ ਨੇ, ਕੀ ਉਹ ਰਵਨੀਤ ਬਿੱਟੂ ਹੋਰਾਂ ਨੂੰ ਪੂਰੀ ਤਰ੍ਹਾਂ ਟੱਕਰ ਦੇਣਗੇ, ਕਿ ਮਾਤ ਦੇ ਦੇਣਗੇ, ਕਿ ਕਾਂਗਰਸ ਜਿਹੜੀ ਲੁਧਿਆਣਾ ਸੀਟ ਹੈ ਉਸ ਨੂੰ ਆਪਣੇ ਕਬਜ਼ੇ ਦੇ ਵਿੱਚ ਰੱਖਣ ਦੇ ਵਿੱਚ ਕਾਮਯਾਬ ਹੋਵੇਗੀ ਜੇਕਰ Simarjit Bains ਹੋਰਾਂ ਨੂੰ ਆਪਣੀ ਪਾਰਟੀ ਦੇ ਵਿੱਚ ਸ਼ਾਮਲ ਕਰਕੇ ਉੱਥੋਂ ਚੋਣ ਲੜਾਉਂਦੀ ਹੈ? ਕਿਉਂਕਿ ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਜਦੋਂ ਸਿਮਰਜੀਤ ਸਿੰਘ ਬੈਂਸ ਹੋਰਾਂ ਦੇ ਨਾਲ ਇਸ ਮਸਲੇ ਨੂੰ ਲੈ ਕੇ ਚਰਚਾ ਕੀਤੀ ਗਈ, ਜਦੋਂ ਪਾਰਟੀ ਵਿੱਚ ਸ਼ਾਮਲ ਹੋਣ ਨੂੰ ਲੈ ਕੇ, ਤਾਂ ਜਿਹੜੀ ਕਾਂਗਰਸ ਹਾਈ ਕਮਾਂਡ ਨੇ ਜਿਹੜੇ ਉੱਥੋਂ ਦੀ ਲੀਡਰਸ਼ਿਪ ਹੈ ਲੁਧਿਆਣਾ ਦੀ ਜਾਂ ਫਿਰ ਲੁਧਿਆਣਾ ਲੋਕ ਸਭਾ ਹਲਕੇ ਦੇ ਅਧੀਨ ਆਉਂਦੇ 9 ਹਲਕਿਆਂ ਦੀ ਲੀਡਰਸ਼ਿਪ ਹੈ, ਤਾਂ ਉਹਨਾਂ ਦੇ ਨਾਲ ਵੀ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਤੁਸੀਂ ਜੇਕਰ ਤੁਹਾਨੂੰ 27 ਦੀਆਂ ਜਿਹੜੀਆਂ ਚੋਣਾਂ ਨੇ ਉਹ ਵੀ ਲੜਾਈਆਂ ਜਾਣਗੀਆਂ, ਤੁਹਾਡੇ ਜਿਹੜੇ ਮਸਲੇ ਨੇ ਜਾਂ ਕਹਿ ਲਈਏ ਤੁਹਾਨੂੰ ਪਾਰਟੀ ਦੇ ਵਿੱਚ ਜਿਹੜੇ ਤੁਹਾਡੇ ਅਹੁਦੇ ਨੇ ਉਹ ਚੰਗੇ ਤੁਹਾਨੂੰ ਦਿੱਤੇ ਜਾਣਗੇ, ਪਾਰਟੀ ਦੇ ਵਿੱਚ ਰਹਿ ਕੇ ਤੁਹਾਡਾ ਪੂਰਾ ਮਾਣ ਸਨਮਾਨ ਦਿੱਤਾ ਜਾਵੇਗਾ, ਪਰ ਜਿਹੜੀ ਲੋਕ ਸਭਾ ਦੀ ਸੀਟ ਹੈ ਕਹਿੰਦੇ ਇਹ ਆਪਾਂ ਇਸ ਵਾਰ Simarjit Bains ਹੋਰਾਂ ਨੂੰ ਲੜਾ ਲਈਏ। ਕਿਉਂਕਿ ਜਿਵੇਂ ਹੁਣ ਪਟਿਆਲਾ ਦੀ ਸੀਟ ਦੀ ਗੱਲ ਕਰ ਲਈਏ, ਪਟਿਆਲਾ ਸੀਟ ਤੋਂ ਲੈ ਕੇ ਜੇਕਰ ਡਾਕਟਰ ਧਰਮਵੀਰ ਗਾਂਧੀ ਹੋਰਾਂ ਨੂੰ ਕਾਂਗਰਸ ਆਪਣਾ ਉਮੀਦਵਾਰ ਐਲਾਨ ਕਰਦੀ ਹੈ ਤਾਂ ਇਹ ਗੱਲ ਜ਼ਰੂਰ ਚਰਚਾ ਦੇ ਵਿੱਚ ਹੈ ਕਿ ਕਾਂਗਰਸ ਦੇ ਵੱਡੇ ਲੀਡਰ ਪੰਜ ਹਲਕਿਆਂ ਦੇ ਵਿੱਚ ਕਿਤੇ ਨਾ ਕਿਤੇ ਬਾਗੀ ਸੁਰ ਵੀ ਪੈਦਾ ਕਰ ਸਕਦੀ ਹੈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜੋ ਕੁਝ ਮਦਨ ਲਾਲ ਜਲਾਲਪੁਰ ਸਾਬਕਾ ਵਿਧਾਇਕ ਨੇ ਘਨੌਰ ਤੋਂ, ਉਹਨਾਂ ਦੇ ਗ੍ਰਹਿ ਦੇ ਵਿਖੇ ਜੋ ਇੱਕ ਮੀਟਿੰਗ ਕੀਤੀ ਜਾਂਦੀ ਹੈ, ਉਹਦੇ ਵਿੱਚ ਇਹ ਫੈਸਲਾ ਲਿਆ ਜਾਂਦਾ ਕਿ ਜੇਕਰ ਪਾਰਟੀ ਟਕਸਾਲੀ ਪਰਿਵਾਰ ਦੇ ਵਿੱਚੋਂ ਜਾਂ ਫਿਰ ਜਿਹੜਾ ਪਾਰਟੀ ਦਾ ਵਰਕਰ ਹੈ ਉਹਨੂੰ ਟਿਕਟ ਦਿੰਦੀ ਹੈ ਤਾਂ ਮਜ਼ਬੂਤੀ ਤੌਰ ਦੇ ਉੱਤੇ ਉਹ ਆਪਣੇ ਹਲਕਿਆਂ ਦੇ ਵਿੱਚੋਂ ਉਹਨਾਂ ਨੂੰ ਲੀਡ ਦਵਾ ਕੇ ਅੱਗੇ ਜਿਤਾਉਣ ਦੇ ਵਿੱਚ ਮਦਦ ਕਰਨਗੇ। ਪਰ ਜੇਕਰ ਉਹਨਾਂ ਦੇ ਵੱਲੋਂ ਇੱਕ ਸਿੱਧੇ ਤੌਰ ਦੇ ਉੱਤੇ ਡਾਕਟਰ ਧਰਮਵੀਰ ਗਾਂਧੀ ਦੀ ਜੇਕਰ ਉਹਨੂੰ ਟਿਕਟ ਮਿਲਦੀ ਹੈ ਤਾਂ ਉਹਦਾ ਇਸ਼ਾਰਾ ਕੀਤਾ ਗਿਆ ਸੀ। ਪਰ ਡਾਕਟਰ ਧਰਮਵੀਰ ਗਾਂਧੀ ਵੀ ਜਦੋਂ 2019 ਦੀਆਂ ਚੋਣਾਂ ਦੇ ਵਿੱਚ ਆਪਣੇ ਜਿਹੜੀ ਪਾਰਟੀ ਸੀ ਉਹਨਾਂ ਦਾ ਆਪਣਾ ਪੰਜਾਬ ਫਰੰਟ, ਉਹ ਤੋਂ ਲੜਦੇ ਨੇ, ਤਾਂ ਉਹ ਵੀ ਉਸ ਵਕਤ 1 ਲੱਖ ਤੋਂ ਤਕਰੀਬਨ 1.5 ਲੱਖ ਦੇ ਲਗਭਗ ਵੋਟਾਂ ਲੈ ਜਾਂਦੇ ਨੇ, ਜਦ ਕਿ ਜਿਹੜੀ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੀ ਉਹਨੂੰ ਸਿਰਫ 50,000 ਦੇ ਲਗਭਗ ਵੋਟਾਂ ਪੈਂਦੀਆਂ ਨੇ। ਉਹ ਵੀ ਜੇਕਰ ਕਾਂਗਰਸ ਪਟਿਆਲਾ ਤੋਂ ਵੀ ਡਾਕਟਰ ਧਰਮਵੀਰ ਗਾਂਧੀ ਹੋਰਾਂ ਨੂੰ ਆਪਣਾ ਉਮੀਦਵਾਰ ਅਨਾਉਂਸ ਕਰਦੀ ਹੈ ਤਾਂ ਕਿਤੇ ਨਾ ਕਿਤੇ ਉਹਨਾਂ ਦੇ ਲਈ ਕੀ ਕੁਝ ਫਾਇਦੇਮੰਦ ਹੁੰਦਾ, ਕਿਉਂਕਿ ਚਰਚਾਵਾਂ ਇਹ ਵੀ ਨੇ ਜੇਕਰ ਕਾਂਗਰਸ ਦੇ ਵੱਲੋਂ ਡਾਕਟਰ ਧਰਮਵੀਰ ਗਾਂਧੀ ਹੋਰਾਂ ਨੂੰ ਉਮੀਦਵਾਰ ਐਲਾਨ ਦਿੱਤਾ ਗਿਆ, ਕਿਤੇ ਜਿਹੜੇ ਟਕਸਾਲੀ ਕਾਂਗਰਸੀ ਪਰਿਵਾਰ ਨੇ ਕਿਤੇ ਉਹ ਨਾ ਬਗਾਵਤ ਕਰ ਜਾਣ, ਕਿਤੇ ਨਾ ਕਿਤੇ ਉਹ ਨਾ ਕੋਈ ਇਹੋ ਜਿਹੀ ਸਿਆਸੀ ਚਾਲ ਖੇਡ ਜਾਣ ਜਿਹਦੇ ਕਰਕੇ ਪਾਰਟੀ ਦਾ ਜਾਂ ਕਿ ਕਹਿ ਲਈਏ ਜੇਕਰ ਉਮੀਦਵਾਰ ਡਾਕਟਰ ਧਰਮਵੀਰ ਗਾਂਧੀ ਹੁੰਦੇ ਨੇ ਤਾਂ ਉਹਨਾਂ ਦਾ ਵੱਡੇ ਤੌਰ ਦੇ ਉੱਤੇ ਸਿਆਸੀ ਨੁਕਸਾਨ ਵੀ ਹੋ ਸਕਦਾ, ਪਾਰਟੀ ਦੇ ਹੱਥੋਂ ਜਾ ਸਕਦੀ ਹੈ ਜਿਹੜੀ ਪਟਿਆਲਾ ਸੀਟ ਹੈ, ਕਿਉਂਕਿ ਪਟਿਆਲਾ ਸੀਟ ਦੇ ਉੱਤੇ ਲਗਾਤਾਰ ਪਿਛਲੇ ਸਮੇਂ ਤੋਂ ਜ਼ਿਆਦਾਤਰ ਜਿਹੜੀ ਕਾਂਗਰਸ ਦਾ ਹੀ ਕਬਜ਼ਾ ਰਿਹਾ ਹੈ। ਭਾਵੇਂ ਅੱਜ ਜਿਹੜੇ ਉਮੀਦਵਾਰ ਰਹੇ ਸੀ ਇੱਥੋਂ ਜਿੱਤੇ ਸੀ ਪਰਨੀਤ ਕੌਰ, ਉਹ ਵੀ ਕਾਂਗਰਸ ਦੇ ਵਿੱਚ ਚਲੇ ਜਾ ਚੁੱਕੇ ਨੇ। ਪਰ ਹੁਣ ਜਿਹੜੀ ਵੱਡੀ ਖਬਰ ਤੁਹਾਨੂੰ ਅਸੀਂ ਦੱਸ ਰਹੇ ਹਾਂ ਸੰਗਰੂਰ, ਮਾਫ ਕਰਨਾ, ਲੁਧਿਆਣਾ ਤੋਂ ਸੀਟ ਦੇ ਉੱਤੇ Simarjit Bains ਹੋਰਾਂ ਦੇ ਨਾਲ ਕਿਹੋ ਜਿਹੇ ਸਮੀਕਰਨ ਸਿਆਸੀ ਬਦਲਣਗੇ ਸੀਟ ਦੇ ਉੱਤੇ, ਕੀ ਰਵਨੀਤ ਬਿੱਟੂ ਲਈ ਇੰਨਾ ਸੁਖਾਲਾ ਹੋਵੇਗਾ ਕਿ ਇਸ ਵਾਰ ਜਿਹੜਾ ਲੁਧਿਆਣਾ ਦਾ ਜਿਹੜਾ ਸੀਟ ਦੇ ਉੱਤੇ ਜਿੱਤਾ ਕਿਲਾ ਜਿੱਤਣਾ ਕੀ ਇੰਨਾ ਸੁਖਾਲਾ ਰਹੇਗਾ ਜੇਕਰ Simarjit Bains ਉਹਨਾਂ ਦੇ ਵਿਰੁੱਧ ਮੈਦਾਨ ਦੇ ਵਿੱਚ ਕਾਂਗਰਸ ਉਤਾਰਦੀ ਹੈ? ਤਾਂ ਹੁਣ ਫਿਲਹਾਲ ਆਉਣ ਵਾਲੇ ਦਿਨਾਂ ਦੇ ਵਿੱਚ ਜਾਂ ਫਿਰ ਅੱਜ ਸ਼ਾਮ ਤੱਕ ਸਥਿਤੀ ਕਲੀਅਰ ਹੋ ਜਾਵੇਗੀ ਕਿ Simarjit Bains ਕਾਂਗਰਸ ਦੇ ਵਿੱਚ ਸ਼ਾਮਲ ਹੁੰਦੇ ਨੇ ਜਾਂ ਫਿਰ ਇਹ ਚਰਚਾਵਾਂ ਹੀ ਨੇ। ਸੋ ਇੰਨਾ ਜ਼ਰੂਰ ਕਿਹਾ ਜਾ ਰਿਹਾ ਸਿਆਸੀ ਮਾਹਿਰਾਂ ਤੋਂ ਕਿ ਜੇਕਰ Simarjit Bains ਲੁਧਿਆਣਾ ਤੋਂ ਕਾਂਗਰਸ ਦੇ ਉਮੀਦਵਾਰ ਬਣ ਕੇ ਉੱਭਰਦੇ ਨੇ ਤਾਂ ਕਿਤੇ ਨਾ ਕਿਤੇ ਪ੍ਰਮੁੱਖ ਦਾਅਵੇਦਾਰ ਜਿੱਤ ਦੇ ਮੰਨੇ ਜਾਣਗੇ। ਕਿਤੇ ਨਾ ਕਿਤੇ ਵੱਡੇ ਪੱਧਰ ਦੇ ਉੱਤੇ ਕਾਂਗਰਸ ਉਹਨਾਂ ਨੂੰ ਰਵਨੀਤ ਬਿੱਟੂ ਨੂੰ ਹਰਾਉਣ ਦੇ ਵਿੱਚ ਇੱਕ ਉਹਨਾਂ ਤੋਂ ਬਦਲਾ ਵੀ ਲੈਣਾ ਚਾਹਵੇਗੀ, ਕਿਉਂਕਿ ਜਿਵੇਂ ਰਵਨੀਤ ਬਿੱਟੂ ਹੋਰਾਂ ਨੂੰ ਕਾਂਗਰਸ ਦੇ ਵੱਲੋਂ ਕਿਹਾ ਗਿਆ, ਇਹਨਾਂ ਨੇ ਪਾਰਟੀ ਦੇ ਵੱਲੋਂ ਇਹਨਾਂ ਨੂੰ ਹਰ ਇੱਕ ਸਨਮਾਨ ਦਿੱਤਾ ਗਿਆ, ਪਰ ਉਸ ਤੋਂ ਬਾਅਦ ਵੀ ਇਹਨਾਂ ਨੇ ਪਾਰਟੀ ਦੀ ਪਿੱਠ ਦੇ ਉੱਤੇ ਛੁਰਾ ਮਾਰਿਆ, ਇਹਨਾਂ ਨੇ ਪਾਰਟੀ ਨਾਲ ਗੱਦਾਰੀ ਕੀਤੀ ਹੈ, ਜਿਸ ਨੂੰ ਲੈ ਕੇ ਹੁਣ ਕਾਂਗਰਸ ਲੁਧਿਆਣਾ ਸੀਟ ਨੂੰ ਲੈ ਕੇ ਪੂਰੀ ਜ਼ੋਰ ਸ਼ੋਰ ਅਪਣਾ ਰਹੀ ਹੈ। ਹੁਣ ਵੇਖਣਾ ਹੋਵੇਗਾ ਸ਼ਾਮ ਤੱਕ ਕੀ ਸਥਿਤੀ ਕਲੀਅਰ ਹੁੰਦੀ ਹੈ ਕਿ Simarjit Bains ਕਾਂਗਰਸ ਦੇ ਵਿੱਚ ਸ਼ਾਮਲ ਹੁੰਦੇ ਨੇ ਜਾਂ ਫਿਰ ਨਹੀਂ, ਜਾਂ ਫਿਰ ਅਫਵਾਹਾਂ ਨੇ, ਕਿਉਂਕਿ ਸਿਆਸਤ ਦੇ ਵਿੱਚ ਦਲ ਬਦਲੂਆਂ ਦਾ ਜ਼ੋਰ ਲਗਾਤਾਰ ਜਾਰੀ ਹੈ। ਚਰਚਾਵਾਂ ਪੂਰੀਆਂ ਨੇ ਕਿ ਕੁਝ ਹੁੰਦਾ ਨਹੀਂ ਹੁੰਦਾ, ਤਾਂ ਸ਼ਾਮ ਤੱਕ ਸਥਿਤੀ ਕਲੀਅਰ ਹੋ ਜਾਵੇਗੀ। ਤੁਸੀਂ ਜੁੜੇ ਰਹੋ puadh TV punjab ਦੇ ਨਾਲ। ਧੰਨਵਾਦ।